ਵੈਗਰੂ ਜੀ ਹਾਂਜੀ ਵੈਗਰੂ ਜੀ ਸਿੱਖ ਧਰਮ ਵਿੱਚ ਸਭ ਤੋਂ ਛੋਟੀ ਉਮਰ ਦੇ ਗੁਰੂ ਕਿਹੜੇ ਹਨ ਅੱਠਵੇਂ ਪਾਤਸ਼ਾਹ ਸ਼ੇਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਸ਼ੇਰ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਸ਼ਖਸੀਅਤ ਸੰਬੰਧੀ ਦਸ਼ਮੇਸ਼ ਪਿਤਾ ਨੇ ਕੀ ਲਿਖਿਆ ਸੀ ਸ਼ੇਰਿ ਹਰਿਕ੍ਰਿਸ਼ਨ ਤੇ ਆਈਏ ਜਿਸ ਦਿੱਥੇ ਸਭ ਦੁੱਖ ਜਾਏ ਬਾਲਾ ਪ੍ਰੀਤਮ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ ਸ਼ੇਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਅੱਠਵੇਂ ਪਾਤਸ਼ਾਹ ਸ਼ੇਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਮਾਤਾ ਪਿਤਾ ਦਾ ਨਾਮ ਦੱਸੋ ਪਿਤਾ ਜੀ ਦਾ ਨਾਮ ਸ਼ੇਰ ਗੁਰੂ ਹਰ Rai ਸਾਹਿਬ ਜੀ ਮਾਤਾ ਜੀ ਦਾ ਨਾਮ ਮਾਤਾ ਕ੍ਰ ਮਹਾਰਾਜ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ ਸੀ ਸਾਲ 1556 ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਗੁਰਾਈ ਦੀ ਪ੍ਰਾਪਤੀ ਕਦੋਂ ਹੋਈ ਸਾਲ 1548 ਈਸਵੀ ਨੂੰ ਮਹਾਰਾਜ ਜੀ ਨੇ ਸਿੱਖੀ ਦੇ ਪ੍ਰਚਾਰ ਦੇ ਵਾਸਤੇ ਲਈ ਕਿਹੜੇ ਕਾਰਜ ਕੀਤੇ ਸੀ ਮਹਾਰਾਜ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਕਈ ਪ੍ਰਚਾਰਕ ਨਿਖਤ ਕਰਕੇ ਵਾਕ ਵਾਕ ਥਾਵਾਂ ਤੇ ਭੇਜੇ ਸ਼ੇਗੁਰ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਵਿਕੇ ਕਿਸ ਦੇ ਬੁਲਾਵੇ ਤੇ ਗਏ ਸਨ ਦਿੱਲੀ ਦੇ ਸਿੱਖ ਸੰਗਤ ਤੇ ਬੁਲਾਵੇ ਤੇ ਗਏ ਸੀ ਮਹਾਰਾਜ ਜੀ ਨੇ ਕਿਰਪੁਰ ਸਾਹਿਬ ਤੋਂ ਦਿੱਲੀ ਜਾਣ ਲੱਗਿਆ ਪਹਿਲੀ ਰਾਤ ਕਿੱਥੇ guzari ਸੀ ਪਿੰਡ ਪੰਜੋਖਰਾ ਅੰਬਾਲਾ ਵਿਖੇ ਮਹਾਰਾਜ ਜੀ ਦੇ ਗੁਰੂ ਕਾ ਸਮੇਂ ਦਿੱਲੀ ਦਾ ਬਾਦਸ਼ਾਹ ਕੌਣ ਸੀ ਔਰੰਗਜ਼ੇਬ ਸ਼ੇਗੁਰ ਹਰਕ੍ਰਿਸ਼ਨ ਸਾਹਿਬ ਜੀ ਕਿਸ ਦੇ ਦੇਸ਼ ਕਰਕੇ ਔਰੰਗਜ਼ੇਬ ਨੂੰ ਨਹੀਂ ਮਿਲਣਾ ਚਾਹੁੰਦੇ ਸਨ ਪੀਤਾ ਸ਼ੇਗੁਰ ਰਾਜਾ ਸਾਹਿਬ ਜੀ ਆਦੇਸ਼ ਕਰਦੇ ਸ਼ਿਗਰਹਰ ਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਅੰਤਲੇ ਸਮੇਂ ਸੰਗਤ ਦੇ ਵਿਰਾਗ ਦੀ ਹਾਲਤ ਵਿੱਚ ਉਹ ਕੀ ਕੀਆ ਸੀ ਗੁਰੂ ਜੀ ਨੇ ਸੰਗਤ ਨੂੰ ਤੀਰਸ ਜਿੱਤਾਂ ਅਤੇ ਬਾਗੂ ਜੀ ਦਾ ਪਾਣਾ ਸੱਚ ਕਰਕੇ ਮੰਨ ਲਈ ਆਖਿਆ ਸ਼ਿਗਰਹਰ ਕ੍ਰਿਸ਼ਨ ਸਾਹਿਬ ਜੀ ਕਦੋਂ ਜੋਤੇ ਜੋ ਸਮਾਏ ਸਨ ਤੇ ਉਹਨਾਂ ਦੀ ਕੁੱਲ ਉਮਰ ਕਿੰਨੀ ਸੀ 764 ਈਸਵੀ ਨੂੰ ਲਗਭਗ ਉਮਰ ਸੀਗੀ 8 ਸਾਲ ਸ਼ੇਗੋਹਰ ਕਿਸ਼ਨ ਸਾਹਿਬ ਜੀ ਦੇ ਪਵਿੱਤਰ ਦੇਹ ਦਾ ਅੰਤਿਮ ਸੰਸਕਾਰ ਕਿਸ ਨਦੀ ਦੇ ਕਿਨਾਰੇ ਕੀਤਾ ਗਿਆ ਸੀ ਜਮਨਾ ਨਦੀ ਦੇ ਕਿਨਾਰੇ ਦਿੱਲੀ ਵਿਖੇ ਮਹਾਰਾਜ ਜੀ ਦੀ ਪਵਿੱਤਰ ਦੇਹ ਦੇ ਅੰਤਿਮ ਸੰਸਕਾਰ ਵਲ ਸਾਂਤੇ ਹੁਣ ਕਿਹੜਾ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਬਾਲਾ ਸਾਹਿਬ